ਆ 10 ਰੁਪਏ ਦੀ ਇਹ, ਜੇ ਚਾਹੋ ਤਾਂ ਤੁਸੀਂ ਆ ਵੀ 10 ਰੁਪਏ ਦੀ ਲੈ ਸਕਦੇ ਹੋ। ਸੋ ਗਾਇਜ਼, ਮੈਂ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਦੇ 'ਚ ਮੈਂ ਆਪਣੇ ਫੇਸ ਦਾ ਟ੍ਰੀਟਮੈਂਟ ਸ਼ੇਅਰ ਕੀਤਾ ਸੀ ਕਿ ਜਿਹੜੀਆਂ ਮੇਰੇ ਆ ਫੇਸ ਤੇ ਛਾਈਆਂ ਸੀ, ਦਾਗ ਸੀ, ਇਹ ਕਿੱਦਾਂ ਰਿਮੂਵ ਹੋਏ ਆ। ਤੇ ਆਪਾਂ ਫੇਸ ਤੇ ਕੀ ਲਗਾਇਆ ਸੀ, ਉਹ ਤੁਹਾਨੂੰ ਆਪਾਂ ਦੱਸ ਦਿੰਦੇ ਆ। ਮੈਂ ਦੱਸਿਆ ਸੀ 20 ਰੁਪਏ ਦਾ ਇਲਾਜ ਆ, ਠੀਕ ਹੈ, 20 ਰੁਪਈਆਂ ਦਾ ਇਲਾਜ ਆ। ਦੇਖੋ, ਮੈਂ ਕੌਲੀ 'ਚ ਬਣਾਇਆ ਹੋਇਆ ਇਹ, ਠੀਕ ਹੈ। ਇਹਦੇ 'ਚ ਕੀ ਕਰਨਾ ਵਾ, ਆ ਇੱਕ ਫਟਕੜੀ ਹੈ, ਇੱਕ ਫਟਕੜੀ ਖੁੱਲੀ ਵੀ ਆਉਂਦੀ ਆ, ਉਹ ਨਹੀਂ ਲੈਣੀ ਗੀ, ਉਹ ਐਕਸਪਾਇਰਡ ਵੀ ਹੁੰਦੀ ਹੈ ਜਾਂ ਕੁਝ ਵੀ ਹੁੰਦੀ ਆ। ਇਹ 10 ਕੁ ਰੁਪਏ ਤੋਂ ਸਟਾਰਟ ਹੋ ਜਾਂਦੀ ਆ, 50 ਕੁ ਰੁਪਏ ਦੀ ਡੱਬੀ ਆਉਂਦੀ ਆ ਇਹ। ਉੱਦਾਂ ਛੋਟੀ ਵੀ ਆ ਜਾਂਦੀ ਆ, ਅਸੀਂ ਵੱਧ ਹੀ ਲਿਆ ਕੇ ਰੱਖ ਲਈ ਸੀਗੀ। ਮੈਂ ਕਈ ਭੈਣਾਂ ਜਿਹੜੀਆਂ ਮੇਰੇ ਕੋਲੇ ਆਉਂਦੀਆਂ, ਮੈਂ ਉਹਨਾਂ ਨੂੰ ਵੀ ਬਣਾ ਕੇ ਦੇ ਦਿੰਦੀ ਆ, ਜਾਂ ਮੈਂ ਸਮਾਨ ਹੀ ਚੱਕ ਕੇ ਦੇ ਦਿੰਦੀ ਆ ਵੀ ਤੁਸੀਂ ਬਣਾ ਲਓ ਜਾ ਕੇ, ਹਨਾ। ਤੇ ਲੈਣੀ ਤੁਸੀਂ ਇਹੀ ਆ, ਆਹ ਵਾਲੀ, ਆਹ ਗ੍ਰੀਨ ਕਲਰ ਦੀ ਡੱਬੀ ਆ, ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਤੇ ਇਹ ਫਟਕੜੀ ਆ ਤੇ ਆਹ ਹੈਗਾ ਵਾ ਕੋਕੋਨਟ ਆਇਲ। ਆ 10 ਰੁਪਏ ਦੀ ਇਹ, ਜੇ ਚਾਹੋ ਤਾਂ ਤੁਸੀਂ ਆ ਵੀ 10 ਰੁਪਏ ਦੀ ਲੈ ਸਕਦੇ ਆ। 20 ਰੁਪਏ ਦਾ ਮੇਰੇ ਵੱਲੋਂ ਇਲਾਜ 20 ਰੁਪਏ 'ਚ ਹੋ ਰਿਹਾ ਵਾ। ਮਤਲਬ ਤੁਹਾਡੀ ਇੱਛਾ ਹੈ ਕਿ ਇਹਦੀ ਕੁਆਂਟੀਟੀ ਜ਼ਿਆਦਾ ਲੈਣੀ ਆ ਜਾਂ ਫਟਕੜੀ ਦੀ ਜ਼ਿਆਦਾ ਲੈਣੀ ਆ, ਤੁਸੀਂ 100 ਦੀ ਲਿਆਓ, 50 ਦੀ ਲਿਆਓ, ਜਿੰਨੀ ਮਰਜ਼ੀ ਲਿਆਓ, ਠੀਕ ਹੈ। ਇਹਨੂੰ ਕੁੱਟ ਕੇ, ਠੀਕ ਹੈ, ਇਹਨੂੰ ਕੁੱਟ ਕੇ ਇਹਦੇ 'ਚ ਤੇਲ ਪਾ ਲੈਣਾ, ਠੀਕ ਹੈ। ਤੇਲ ਪਾ ਕੇ ਫਿਰ ਇਹ ਕੁਛ ਇਦਾਂ ਦੀ ਬਣ ਜਾਣੀ ਹੈ। ਆ ਦੇਖੋ, ਇਹ ਇਦਾਂ ਲੱਗਦਾ ਜਿੱਦਾਂ ਇਹਦੇ 'ਚ ਗੂੰਦ ਕਤੀਰਾ ਪਾਈ ਹੁੰਦੀ ਹੈ, ਹਨਾ। ਤੇ ਇਹ ਬਸ ਇਦਾਂ ਕਰਕੇ ਇਹਨੂੰ ਰੂੰ ਦੇ ਫੰਬੇ ਨਾਲ ਨਾ, ਦੇ ਫੰਬੇ ਨਾਲ ਥੋੜੀ ਥੋੜੀ ਇਦਾਂ ਇਦਾਂ ਕਰਕੇ ਲਾ ਲੈਣੀ ਹੈ, ਠੀਕ ਹੈ। ਜਿਵੇਂ ਆ ਮੇਰੇ ਜਿੱਥੇ ਦਾਗ ਆ ਉੱਥੇ, ਮੇਰੇ ਇੱਥੇ ਵੀ ਬਹੁਤ ਜ਼ਿਆਦਾ ਵੈਕਸ ਨਾਲ ਸਕਿਨ ਜਲ ਗਈ ਸੀਗੀ, ਮੈਂ ਇੱਥੇ ਵੀ ਲਗਾ ਲਿਆ, ਇਹ ਵੀ ਠੀਕ ਹੋ ਗਿਆ। ਮੇਰੀ ਛਾਈ ਸੀ ਜਿਹੜੀ, ਉਹ ਵੀ ਠੀਕ ਹੋ ਗਈ, ਠੀਕ ਹੈ। ਤੇ ਮੇਰੇ ਡਾਰਕ ਸਰਕਲ ਵੀ ਬਹੁਤ ਜ਼ਿਆਦਾ ਹੋ ਗਏ ਸੀ, ਰਿੰਕਲਸ ਵੀ ਹੋ ਗਏ ਸੀ, ਉਹ ਵੀ ਸਾਰੇ ਠੀਕ ਹੋ ਗਏ ਇਹਦੇ ਨਾਲ ਹੀ, ਠੀਕ ਹੈ। ਫਟਕੜੀ ਤੇ ਨਾਰੀਅਲ ਦਾ ਤੇਲ, ਬਸ ਜਸਟ ਇਹੀ ਲਗਾਉਣਾ। ਰਾਤ ਨੂੰ ਆਪਣਾ ਸਾਰਾ ਮੇਕਅਪ ਰਿਮੂਵ ਕਰਕੇ ਫੇਰ ਲਗਾਉਣਾ ਹੈ। ਲਗਾ ਕੇ ਸਵੇਰੇ ਉੱਠ ਕੇ ਆਪਣਾ ਫੇਸ ਨਾਰਮਲ ਪਾਣੀ ਨਾਲ ਧੋਣਾ ਹੈ, ਤੁਹਾਡੀ ਇੱਛਾ ਹੈ, ਕੋਈ ਫੇਸ ਵਾਸ਼ ਨਾਲ ਧੋਣਾ ਹੈ ਤਾਂ ਉਹ ਆਪਸ਼ਨਲ ਹੀ ਹੈ, ਠੀਕ ਹੈ। ਤੇ ਆਹ ਦੇਖੋ, ਮੈਂ ਜਿਵੇਂ ਲਗਾ ਰਹੀ ਸੀਗੀ, ਮੈਂ ਦੇਖੋ ਹੱਥਾਂ ਤੇ ਵੀ ਲਗਾ ਲੈਂਦੀ ਹਾਂ, ਮੇਰੇ ਹੈਂਡ ਵੀ ਮਤਲਬ ਕਲੀਅਰ ਹੋ ਗਏ ਨੇ ਇਹਦੇ ਨਾਲ, ਹਨਾ।
ਇੱਕ ਗੋਰਾ, ਇੱਕ ਕਾਲਾ।
ਹਾਂ, ਮੇਰੇ ਇਦਾਂ ਹੀ ਹੈ, ਇਹ ਮੇਰੇ ਜਮਾਂਦਰੂ ਆ ਗਾਇਸ, ਇਹਦੇ ਚ ਕੋਈ ਲੁਕੋ ਛੁਪੋ ਨਹੀਂ ਹੈਗਾ। ਇੱਧਰਲਾ ਬਲੈਕ ਆ ਰਿਹਾ ਹੋਣਾ ਨਾ, ਇੱਧਰਲਾ ਸਾਫ਼ ਆ ਰਿਹਾ ਵਾ।
ਮੈਂ ਤਾਂ ਅੱਜ ਨੋਟਿਸ ਕੀਤਾ।
ਇਹ ਸ਼ੁਰੂ ਤੋਂ ਹੀ ਇਦਾਂ ਹੈ, ਪਤਾ ਨਹੀਂ ਕਿਉਂ। ਇਹ ਵੀ ਠੀਕ ਹੋ ਗਿਆ। ਫਿਰ ਜਿਹੜਾ ਮੈਂ ਫੇਸ ਵਾਸ਼ ਕਹਿ ਰਹੀ ਹਾਂ, ਉਹ ਆਪਸ਼ਨਲ ਹੀ ਹੈ, ਜੇ ਤੁਸੀਂ ਯੂਜ਼ ਕਰਨਾ ਹੈ ਤਾਂ। ਇਹ ਮੈਂ ਮਾਮਾਅਰਥ ਦਾ ਫੇਸ ਵਾਸ਼ ਵੀ ਨਾਲ ਨਾਲ ਯੂਜ਼ ਕਰਦੀ ਹਾਂ, ਠੀਕ ਹੈ। ਮਾਮਾਅਰਥ ਦੇ ਸਾਰੇ ਪ੍ਰੋਡਕਟ ਵਧੀਆ ਹੁੰਦੇ ਆ, ਉਹ ਕਈ ਤਾਂ ਯੂਜ਼ ਕਰਦੇ ਹੀ ਹੋਣਗੇ, ਜਿਹੜੇ ਨਹੀਂ ਕਰਦੇ, ਇਹ ਕਾਸਮੈਟਿਕ ਦੀ ਦੁਕਾਨ ਤੋਂ ਲਿਆਓ, ਚਾਹੇ ਰਾਸ਼ਨ ਵਾਲੀ ਦੁਕਾਨ ਤੋਂ ਲਿਆਓ, ਚਾਹੇ ਮੇਕਅਪ ਵਾਲੀ ਤੋਂ, ਜਿੱਥੋਂ ਮਰਜ਼ੀ, ਮੈਡੀਕਲ ਤੋਂ ਲਿਆਓ, ਸਾਰੀ ਜਗ੍ਹਾ ਤੋਂ ਮਿਲ ਜਾਏਗਾ ਫੇਸ ਵਾਸ਼ ਮਾਮਾਅਰਥ ਦਾ, ਠੀਕ ਹੈ। ਇਹੀ ਤਿੰਨ ਚੀਜ਼ਾਂ ਨੇ, ਹੋਰ ਮੈਂ ਚੌਥੀ ਕੋਈ ਚੀਜ਼ ਨਹੀਂ ਲਗਾਉਂਦੀ ਫੇਸ ਤੇ। ਤੇ ਸਾਰੇ ਜਣੇ ਹੁਣ ਇਲਾਜ ਸ਼ੁਰੂ ਕਰ ਦਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਮੈਨੂੰ ਕਮੈਂਟ ਕਰੇ ਸੀ, ਉਹਨਾਂ ਦਾ ਬਹੁਤ ਬਹੁਤ thanks. ਮੇਰਾ 10K ਵੀ ਕਰਤੇ, ਉਹਦੇ ਲਈ ਵੀ thanks. ਤੇ ਇਦਾਂ ਹੀ ਪਿਆਰ ਕਰਦੇ ਰਹੋ।